ਆਓ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਕਿ ਦੇਖੋ ਤੁਸੀਂ, ਕੰਧਾਂ ਘਰਾਂ ਦੀਆਂ ਡਿੱਗ ਚੁੱਕੀਆਂ ਹਨ ਕਿ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ। ਜੇ ਕੋਈ ਮਦਦ ਲਈ ਆ ਰਿਹਾ ਵੀ ਹੈ ਤੇ ਉਹਨਾਂ ਦਾ ਜੋ ਰਾਸ਼ਨ ਆ, ਉਹ ਕੁਝ ਲੋਕਾਂ ਵੱਲੋਂ ਉੱਥੇ ਹੀ ਰੋਕ ਦਿੱਤਾ ਜਾਂਦਾ ਹੈ।
ਦੇਖੋ ਕਿ ਇੰਨਾ ਜ਼ਿਆਦਾ ਕਿ ਹੋ ਜਾਂਦਾ, ਜਿਹੜੇ ਰਾਸ਼ਨ ਵਾਲੇ ਆਉਂਦੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਹਨਾਂ ਗਰੀਬਾਂ ਨੂੰ ਵੰਡੇ ਨੂੰ ਗਾੜੀ ਲੈ ਜਾਓ। ਜਦੋਂ ਇਹਨਾਂ ਐਮਐਲਏ ਨੂੰ, ਮੰਤਰੀਆਂ ਨੂੰ ਲੋੜ ਹੁੰਦੀ ਆ, ਠੀਕ ਹੈ ਜੀ, ਵੋਟਾਂ ਹੁੰਦੀਆਂ, ਉਦੋਂ ਤਾਂ ਸਾਡੇ ਸਾਰੇ ਹੀ ਭੈਣ ਭਰਾ ਵਾ ਜਿੰਨੇ ਵੀ, ਚਲੋ ਸਾਡੇ ਜੱਫੀ 'ਚ ਆ ਜਾਂਦੇ ਆ। ਅੱਜ ਸਾਡੇ ਲੋਕਾਂ ਨੂੰ ਇਹਨਾਂ ਲੋਕਾਂ ਦੀ ਵੀ ਲੋੜ ਆ, ਇਹਨਾਂ ਨੂੰ ਮਦਦ ਕਰਨੀ ਵੀ ਚਾਹੀਦੀ ਆ, ਪਰ ਸਾਨੂੰ ਕੋਈ ਆਣ ਕੇ ਪ੍ਰਸ਼ਾਸਨ ਵਾਲਾ ਪੁੱਛਦਾ ਨਹੀਂ ਤੇ ਮੰਤਰੀ, ਬੜੇ ਬੜੇ ਮੰਤਰੀ ਆਣ ਕੇ।
ਰਹਿ ਗਿਆ ਜਿਹੜੀ ਟਰਾਲੀ ਨੂੰ ਅਸੀਂ ਡੱਕਦੇ ਆ, ਕਹਿ ਦਿੰਦੇ ਆ ਵੀ ਤੁਹਾਡੇ ਸਰਪੰਚ ਸਾਹਿਬ ਜਿਹੜੇ ਉਹ ਬੰਦੇ ਖੜੇ ਹੋਏ ਆ, ਉਹ ਗਾਂਹ ਘੱਲ ਦਿੰਦੇ ਆ ਸਾਨੂੰ ਵੀ ਇੱਥੇ ਸਮਾਨ ਦੀ ਲੋੜ ਨਹੀਂ, ਇੱਥੇ ਪਾਣੀ ਨਹੀਂ ਆਇਆ ਹੋਇਆ।
ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਕਿੱਦਾਂ ਘਰ ਦੀ ਕੰਧ ਡਿੱਗ ਚੁੱਕੀ ਹੈ ਤੇ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਹੈ।
ਅਸੀਂ ਇੱਥੇ ਬੰਨ੍ਹ ਤੇ ਖਲੋਤੇ ਵੇਹਨੇ ਆ, ਰਾਤ ਨੂੰ ਤੋੜੇ ਭਰ ਭਰ ਖੜਦੇ ਆ ਜੀ, ਜ਼ਿਮੀਂਦਾਰ ਆਪ ਹੀ ਘਰੇ ਲਈ ਜਾਂਦੇ ਆ ਜੀ।
ਇਸ ਸਮੇਂ ਅਸੀਂ ਜੁੜ ਚੁੱਕੇ ਹਾਂ ਇਆਲੀ ਕਲਾਂ ਦੇ ਲੋਕਾਂ ਨਾਲ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਇਸ ਖੇਤਰ ਵਿੱਚ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਖੇਤਰ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਕਿ ਕਿਸਾਨਾਂ ਨਾਲ ਸਰਕਾਰ ਖੜੀ ਆ ਕਿ ਕੀ ਕੀ ਤੁਹਾਨੂੰ ਮਦਦ ਮਿਲ ਰਹੀ ਹੈ?
ਵੀਰ ਜੀ, ਕਿਸਾਨਾਂ ਨਾਲ ਅਜੇ ਤੇ ਸਿਰਫ ਕਿਸਾਨ ਹੀ ਖੜੇ ਆ, ਜਿਨ੍ਹਾਂ ਦੇ ਵਿੱਚ ਸਾਨੂੰ ਵੀਰ ਮਿੱਟੀ ਲੈ ਕੇ ਆਉਣ ਡਏ ਆ, ਸਾਡੇ ਲਈ ਬੋਰੇ ਖਾਲੀ ਲੈ ਕੇ ਆਉਣ ਡਏ ਆ, ਤਾਰ ਕਰੇਟ ਬੰਨਣ ਵਾਲੀ ਜਿਹਦੇ ਵਿੱਚ ਆਪਾਂ ਬੋਰੇ ਬੰਨ੍ਹ ਕੇ ਸੁੱਟਣੇ ਬੰਨ੍ਹ ਬੰਨਣ ਲਈ, ਉਹ ਕਈਆਂ ਵੀਰਾਂ ਨੇ ਡੀਜ਼ਲ ਮੁਹੱਈਆ ਕਰਾਇਆ ਵਾ। ਚਲੋ ਹਾਂ, ਸ਼੍ਰੋਮਣੀ ਕਮੇਟੀ ਪ੍ਰਬੰਧਕ ਜਿਹੜੀ ਆ ਆਪਣੇ, ਉਹ ਗੁਰਦੁਆਰਾ ਸਾਹਿਬ ਤੋਂ ਲੰਗਰ ਜਿਹੜਾ ਵਾ ਡੇਲੀ ਆਪਣੇ ਤੇ ਆਉਣ ਡਿਆ ਵਾ, ਤੇ ਇੱਕ ਬਾਦਲ ਸਾਹਿਬ ਨੇ ਆਪਾਂ ਨੂੰ 2000 ਲੀਟਰ ਜਦੋਂ ਤੇਲ ਦੀ ਜਿਹੜੀ ਪਰਚੀ ਦਿੱਤੀ ਸੀ, ਤੇ ਉਹ 10,000 ਲੀਟਰ ਕਹਿ ਕੇ ਗਏ, ਬਾਕੀ ਉਦੋਂ ਕਹਿੰਦੇ ਦਵਾਂਗੇ ਜਦੋਂ ਬੰਨ੍ਹ ਬੰਨਣਾ ਸ਼ੁਰੂ ਕਰਾਂਗੇ।
ਤੁਹਾਡੀ ਸਰਕਾਰਾਂ ਤੋਂ ਜਾਂ ਆਮ ਲੋਕਾਂ ਤੋਂ ਕੀ ਮੰਗ ਆ, ਜੋ ਇਸ ਸਮੇਂ ਤੁਸੀਂ ਦਿਖਾ ਸਕਦੇ ਹੋ ਕਿ ਬਹੁਤ ਜ਼ਿਆਦਾ ਪਾਣੀ ਦੀ ਮਾਰ ਹੇਠਾਂ ਖੇਤਰ ਆ ਚੁੱਕਿਆ, ਕਿ ਇੱਥੋਂ ਦੇ ਲੋਕਾਂ ਨੂੰ ਇਸ ਸਮੇਂ ਕਿਸ ਚੀਜ਼ਾਂ ਦੀ ਮੰਗ?
ਵੀਰ ਜੀ, ਇਸ ਸਮੇਂ ਸਭ ਤੋਂ ਵੱਡੀ ਮੰਗ ਆ ਅਰਦਾਸ ਦੀ ਵੀ ਸਾਡਾ ਜਿਹੜਾ ਬੰਨ੍ਹ ਵਾ ਸੇਫ ਰਵੇ, ਆ ਜਿਹੜਾ ਸਾਡੇ ਪਿੰਡਾਂ ਦੇ ਵਿੱਚ ਪਾਣੀ ਨਾ ਆਵੇ। ਹੁਣ ਹੋਰ ਬਾਕੀ ਵੀਰ ਕਈ ਫੋਨ ਲਾਉਂਦੇ ਆ ਵੀ ਤੁਹਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਆਪਾਂ ਨੇ ਵੀਰ ਜੀ ਸਾਨੂੰ ਰਾਸ਼ਨ ਪੱਤੇ ਦੀ, ਕਿਸੇ ਚੀਜ਼ ਦੀ, ਚਾਰ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਆ। ਜਿੱਦਣ ਅਸੀਂ ਇਹ ਬੰਨ੍ਹ ਬੰਨਣਾ, ਜਿੱਦਣ ਪਾਣੀ ਇਹ ਡਾਊਨ ਹੋ ਗਿਆ, ਉਦਣ ਆਪਾਂ ਨੂੰ ਡੀਜ਼ਲ ਦੀ ਲੋੜ ਪੈਣੀ ਆ, ਬੋਰਿਆਂ ਦੀ ਲੋੜ ਪੈਣੀ ਆ, ਮਿੱਟੀ ਦੀ ਲੋੜ ਪੈਣੀ ਆ, ਮੈਨ ਪਾਵਰ ਦੀ ਲੋੜ ਪੈਣੀ ਜਿਨ੍ਹਾਂ ਨੇ ਬੰਨ੍ਹ ਨਾਲ ਬਣਾਉਣਾ, ਜੇਸੀਬੀਆਂ ਦੀ ਲੋੜ ਪੈਣੀ, ਟਰੈਕਟਰ ਟਰਾਲੀਆਂ ਦੀ ਲੋੜ ਪੈਣੀ ਆ। ਤੇ ਬਾਅਦ ਦੇ ਵਿੱਚ ਜਦੋਂ ਬੰਨ੍ਹ ਬੱਝ ਗਿਆ, ਉਸ ਤੋਂ ਬਾਅਦ ਜਿਹੜੇ ਛੋਟੇ ਜ਼ਿਮੀਂਦਾਰ 2 ਕਿੱਲਿਆਂ ਵਾਲੇ, 10 ਕਿੱਲਿਆਂ ਵਾਲੇ, ਭਾਵੇਂ ਜਿੱਡਾ ਮਰਜ਼ੀ ਜ਼ਿਮੀਂਦਾਰ ਆ, ਸਾਰਿਆਂ ਦਾ ਲੱਕ ਟੁੱਟ ਗਿਆ, ਫਸਲ ਖਤਮ ਹੋ ਗਈ ਆ। ਉਦੋਂ ਆਪਾਂ ਇਹਨਾਂ ਲੋਕਾਂ ਦਾ ਏਕਾ ਕਰਕੇ ਜਿਨ੍ਹਾਂ ਦੀ ਪੈਲੀ ਦੇ ਵਿੱਚ ਰੇਤ ਪੈ ਗਈ, ਮਿੱਟੀ ਪੈ ਗਈ, ਉਹਨਾਂ ਨੂੰ ਪੱਧਰ ਕਰਕੇ ਜਿਹੜੇ ਮੁੜ ਕਿਸਾਨ ਜਿਹੜੇ ਆ ਫੇਰ ਆਪਦੇ ਰਾਹ ਤੇ ਚੱਲ।
ਕਿ ਜਦੋਂ ਕੋਈ ਵੀ ਦਰਿਆ ਦਾ ਪਾਣੀ ਖੇਤਾਂ ਵਿੱਚ ਵਗਦਾ ਹੈ ਤੇ ਦੇਖਿਆ ਜਾਂਦਾ ਹੈ ਕਿ ਬਹੁਤ ਸਾਰਾ ਰੇਤਾ ਜ਼ਮੀਨਾਂ ਤੇ ਚੜ੍ਹ ਜਾਂਦਾ ਹੈ, ਕਿ ਉਸ ਸਮੇਂ 'ਚੋਂ ਉੱਠਣਾ ਜੋ ਰੇਤਾ, ਉਸ ਚੀਜ਼ ਦਾ ਕੀ ਹੱਲ ਹੋਊਗਾ? ਕਿ ਦੁਬਾਰਾ ਜ਼ਮੀਨਾਂ ਨੂੰ ਉਪਜਾਊ ਕਰਨ ਲਈ ਕੀ ਸੋਚਿਆ, ਕੋਈ ਅੱਗੇ ਦਾ ਫਿਊਚਰ ਪਲੈਨਿੰਗ ਕੀਤੀ ਹੈ?
ਅਸੀਂ ਇੱਕ ਇਹ ਗੱਲ ਕਰਦੇ ਹਾਂ ਵੀ 2023 ਦੇ ਵਿੱਚ ਸਾਡੇ ਇਸੇ ਥਾਂ ਤੋਂ ਬੰਨ੍ਹ ਟੁੱਟਾ ਸੀ ਤੇ ਸਾਡੇ ਜ਼ਮੀਨਾਂ ਦੇ ਵਿੱਚ 7-7 ਫੁੱਟ ਰੇਤ ਪੈ ਗਈ। ਅਸੀਂ ਚਲੋ ਸਰਕਾਰ ਜੇ ਸਾਡੀ ਇਹ ਹੈਲਪ ਕਰ ਸਕੇ, ਜਿਹੜੇ ਕਿਸਾਨਾਂ ਦੇ ਪੈਲੀ ਦੇ ਵਿੱਚ ਰੇਤ ਪੈ ਗਈ ਆ, ਉਹਨੂੰ ਵੇਚਣ ਦਾ ਤੇ ਚਲੋ ਉਹਦੇ ਨਾਲ ਵੇਚ ਕੇ ਉਹਦਾ ਘਰ ਦਾ ਗੁਜ਼ਾਰਾ ਚੱਲ ਜੇ, ਕਿਉਂਕਿ ਜਿਹੜੀ ਰੇਤ ਦੇ ਵਿੱਚ ਫਸਲ ਨਹੀਂ ਭਾਜੀ ਹੁੰਦੀ, ਉਹਦੇ ਵਿੱਚ ਖਰਚਾ ਆਉਂਦਾ ਵਾ, ਫਸਲ ਪਹਿਲਾਂ ਝਰੀਆਂ ਮਾਰ ਕੇ ਮਿੱਟੀ ਕੱਢਣੀ ਪੈਂਦੀ, ਰੇਤ ਵਿੱਚ ਪਾਉਣੀ ਪੈਂਦੀ। ਸਰਕਾਰ ਤੋਂ ਇਹ ਮੰਗ ਕਰਾਂਗੇ ਵੀ ਜਿਹੜੇ ਹੜ੍ਹਾਂ ਦੇ ਵਿੱਚ ਆਏ ਲੋਕ ਵਾ, ਜਿਹੜੇ ਮੰਡ ਖੇਤਰ ਵਾਲੇ, ਉਹ ਆਪਦੀ ਰੇਤ ਵੇਚ ਕੇ ਚਲੋ ਘਰਾਂ ਦਾ ਗੁਜ਼ਾਰਾ ਕਰ ਸਕਣ, ਬਾਅਦ ਦੇ ਵਿੱਚ ਖਰਚਾ ਕਰਕੇ ਤੇ ਆਪਦੀਆਂ ਪੈਲੀਆਂ ਨੂੰ ਪੱਧਰ ਕਰ ਸਕਣ ਜੀ।
ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕਿਸੇ ਭਾਰਤ ਵਿੱਚ ਕਿਸੇ ਵੀ ਜਗ੍ਹਾ ਵਿੱਚ ਮਾੜਾ ਸਮਾਂ ਆਉਂਦਾ ਹੈ ਤੇ ਪੰਜਾਬੀ ਹੀ ਉੱਥੇ ਜਾ ਕੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਨ, ਕਿ ਇਸ ਸਮੇਂ ਪੰਜਾਬ ਤੇ ਬਹੁਤ ਹੀ ਮਾੜਾ ਸਮਾਂ ਚੱਲ ਰਿਹਾ ਹੈ, ਕਿ ਤੁਹਾਡੇ ਕੋਲ ਕੋਈ ਬਾਹਰ ਦੀ ਸਟੇਟ ਦਾ ਕੋਈ ਬੰਦਾ ਆਇਆ ਜਿਹਨੇ ਕਿਹਾ ਹੋਵੇ ਕਿ ਅਸੀਂ ਤੁਹਾਡੀ ਹੈਲਪ ਲਈ ਅੱਗੇ ਆਵਾਂਗੇ?
ਭਾਜੀ, ਜਿਹੜੀ ਕਿਸਾਨ ਤੇ ਜਿਹੜਾ ਆਪਣਾ ਭਾਈਚਾਰਾ ਵਾ, ਇਹ ਇੰਨੀ ਕੁ ਜ਼ਿਆਦਾ ਸਾਡੀ ਹੈਲਪ ਕਰਨ ਡਿਆ ਨਾ, ਹੁਣ ਰਾਸ਼ਨ ਸੰਗਤਾਂ ਨੇ ਇੰਨਾ ਜ਼ਿਆਦਾ ਕਰਤਾ ਵਾ ਨਾ ਵੀ ਅਸੀਂ ਉਹਨਾਂ ਨੂੰ ਹੱਥ ਜੋੜਨ ਦੇ ਵੀ ਪੈਸੇ ਦੀ ਬਰਬਾਦੀ ਹੁਣ ਆਪਾਂ ਨਾ ਕਰੀਏ, ਉਹੋ ਹੀ ਪੈਸਾ ਇਕੱਠਾ ਕਰਕੇ ਆਪਾਂ ਉਦੋਂ ਬਾਅਦ ਦੇ ਵਿੱਚ ਹੈਲਪ ਕਰਾਂਗੇ। ਯੂਪੀ ਤੱਕ, ਐਮਪੀ ਤੱਕ, ਆਪਣੇ ਗੁਜਰਾਤ ਤੱਕ, ਰਾਜਸਥਾਨ ਤੱਕ, ਜਿਹੜੇ ਜਿਹੜੇ ਕਿਸਾਨ ਆਪਣਾ ਵੀ ਚੈਨਲ ਆ YouTube ਤੇ ਸੰਧੂ ਫਾਰਮ ਮਾਲੀ, ਉਹਦੇ ਨਾਲ ਜੁੜੇ ਆ, ਉਹ ਵੀਡੀਓ ਵੇਂਹਦੇ ਆ ਤੇ ਉਹ ਆਪਣੀ ਮਦਦ ਕਰਨ ਲਈ ਇੱਥੇ ਪਹੁੰਚਦੇ ਆ ਜੀ।
ਤੋ ਬਹੁਤ ਬਹੁਤ ਧੰਨਵਾਦ। ਆਓ ਆਪਾਂ ਅੱਗੇ ਲੋਕਾਂ ਨਾਲ ਗੱਲਾਂ ਕਰਦੇ ਹਾਂ। ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ ਹੜ੍ਹ ਪੀੜਤ ਲੋਕ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਉਹਨਾਂ ਦੀ ਸਰਕਾਰ ਤੋਂ ਕੀ ਮੰਗ ਹੈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਹਾਂਜੀ, ਤੁਹਾਡੀ ਸਰਕਾਰ ਤੋਂ ਕੀ ਮੰਗ ਆ? ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ, ਕਿ ਤੁਹਾਡੀ ਸਹਾਇਤਾ ਲਈ ਕੋਈ ਲੋਕ ਜਾਂ ਕੋਈ ਐਮਐਲਏ, ਕੋਈ ਮੰਤਰੀ ਤੁਹਾਡੇ ਕੋਲ ਆਇਆ?
ਨਹੀਂ ਜੀ, ਕੋਈ ਨਹੀਂ ਆਇਆ। ਜੋ ਵੀ ਆਉਂਦੇ ਜੀ, ਬਸ ਉੱਥੋਂ ਗੁਰਦੁਆਰਾ ਸਾਹਿਬ ਤੋਂ ਆ ਜਾਂਦੇ। ਇਸ ਟਾਈਮ ਐਸਸੀ ਭਾਈਚਾਰੇ ਦੀ 750 ਵੋਟ ਆ। ਜਦੋਂ ਇਹਨਾਂ ਐਮਐਲਏ ਨੂੰ, ਮੰਤਰੀਆਂ ਨੂੰ ਲੋੜ ਹੁੰਦੀ ਆ, ਠੀਕ ਹੈ ਜੀ, ਵੋਟਾਂ ਹੁੰਦੀਆਂ, ਉਦੋਂ ਤਾਂ ਸਾਡੇ ਸਾਰੇ ਹੀ ਭੈਣ ਭਰਾ ਵਾ, ਜਿੰਨੇ ਵੀ ਚਲੋ ਸਾਡੇ ਜੱਫੀ 'ਚ ਆ ਜਾਂਦੇ ਆ। ਅੱਜ ਸਾਡੇ ਲੋਕਾਂ ਨੂੰ ਇਹਨਾਂ ਲੋਕਾਂ ਦੀ ਵੀ ਲੋੜ ਆ, ਇਹਨਾਂ ਨੂੰ ਮਦਦ ਕਰਨੀ ਵੀ ਚਾਹੀਦੀ ਆ, ਪਰ ਸਾਨੂੰ ਕੋਈ ਆਣ ਕੇ ਪ੍ਰਸ਼ਾਸਨ ਵਾਲਾ ਪੁੱਛਦਾ ਨਹੀਂ। ਤੇ ਮੰਤਰੀ, ਬੜੇ ਬੜੇ ਮੰਤਰੀ ਆਣ ਕੇ, ਸੁਖਬੀਰ ਬਾਦਲ, ਬਾਜਵਾ ਸਾਹਿਬ, ਇਹ ਤੇਜੀ ਨਵਤੇਜ ਸਿੰਘ ਚੀਮਾ, ਰਾਣਾ ਸਾਹਿਬ, ਸਾਰੇ ਹੀ ਗਏ ਚਲੇ, ਜਿੰਨੇ ਵੀ ਕਹਿੰਦੇ ਪਾਰਟੀਆਂ ਦੇ ਸਾਰੇ ਲੋਕ ਗਏ ਚਲੇ ਆ। ਪਰ ਸਾਡੀ ਇੱਕ ਵਾਰੀ ਵੀ, ਅਸੀਂ ਜਿੰਨਾ ਸੋਸ਼ਲ ਮੀਡੀਆ ਵੇਖਿਆ, ਸਾਡੀ ਐਸਸੀ ਭਾਈਚਾਰੇ ਦੀ ਕਿਸੇ ਗਰੀਬ ਬਾਰੇ ਇਹਨਾਂ ਕਿਸੇ ਨੇ ਨਾਂ ਨਹੀਂ ਲਿਆ।
ਤੁਹਾਡੀ ਇਸ ਸਮੇਂ ਕੀ ਮੰਗ ਆ ਕਿ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ? ਜਿਸ ਤਰ੍ਹਾਂ ਦੇ ਵੀ ਹੈ, ਤੁਸੀਂ ਸਾਨੂੰ ਜ਼ਰੂਰ।
ਸਾਨੂੰ ਭਾਜੀ ਇਹੋ ਆ ਵੀ ਸਾਡਾ ਰਾਸ਼ਨ ਪਾਣੀ ਆਉਣਾ ਚਾਹੀਦਾ, ਤਰਪਾਲਾਂ ਆਉਣੀਆਂ ਚਾਹੀਦੀਆਂ, ਸਾਡਾ ਸਾਰੇ ਕੋਠੇ ਬਟਲੇ ਡਿੱਗੇ ਪਏ ਆ।
ਦੇ ਉੱਤੇ ਆਪ ਖੁਦ ਲੈ
ਕੋਈ ਤਰਪਾਲ ਨਹੀਂ ਆਉਂਦੀ ਜੀ ਕੋਈ।
ਵੀਰੇ, ਸਾਨੂੰ ਨਾ ਵੀ ਗੁਰਦੁਆਰੇ ਚੀਜ਼ ਨਹੀਂ ਚਾਹੀਦੀ, ਜਿਹੜੇ ਆਉਂਦੀ ਨਾ ਇੱਥੋਂ ਹੀ ਲੈਣਾ, ਖਰਚ ਇੱਥੇ ਸਾਨੂੰ ਸਹੀ
ਨਹੀਂ ਆਉਂਦੀ।
ਇਹ ਤਾਂ ਭਾਜੀ ਦੇਖੋ ਕਿ ਇੰਨਾ ਜ਼ਿਆਦਾ ਕਿ ਹੋ ਜਾਂਦਾ, ਜਿਹੜੇ ਰਾਸ਼ਨ ਵਾਲੇ ਆਉਂਦੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਹਨਾਂ ਗਰੀਬਾਂ ਨੂੰ ਵੰਡੇ ਨੂੰ ਗਾੜੀ ਲੈ ਜਾਓ।
ਕਿ ਜੇ ਕੋਈ ਸੇਵਾ ਲਈ ਲੋਕ ਆ ਰਹੇ ਆ, ਤੁਹਾਡੇ ਕੋਲ ਰਾਸ਼ਨ ਨਹੀਂ ਪਹੁੰਚ ਰਿਹਾ?
ਨਹੀਂ ਪਹੁੰਚਦਾ ਜੀ, ਨਹੀਂ ਪਹੁੰਚਦਾ, ਇੱਥੇ ਨਹੀਂ ਪਹੁੰਚਾਉਂਦੇ, ਜਿੱਦੋਂ ਵੀ ਵੰਡ ਵੰਡ ਕੇ ਲਿਸਟ।
ਫਿਰ ਉਹ ਰਾਸ਼ਨ ਕਿੱਥੇ ਜਾ ਰਿਹਾ ਹੈ ਜੋ ਕਿ ਲੋਕਾਂ ਦੀ ਸੇਵਾ ਲਈ ਬਹੁਤ NRI ਵੀਰ ਹੈਗੇ ਆ, ਬਹੁਤ ਸਾਰੀਆਂ ਸੰਸਥਾਵਾਂ ਹੈਗੀਆਂ ਜੋ ਲੋਕਾਂ ਦੀ ਸੇਵਾ ਲਈ ਸਮਾਨ ਭੇਜ ਰਹੇ ਨੇ, ਤੁਹਾਡੇ ਕੋਲ ਉਹ ਸਮਾਨ ਸਮੇਂ ਸਿਰ ਨਹੀਂ ਪਹੁੰਚ ਰਿਹਾ?
ਕੋਈ ਨਹੀਂ ਭਾਜੀ ਪਹੁੰਚ ਰਿਹਾ ਗਾ। ਜਿਹੜੀ ਟਰਾਲੀ ਨੂੰ ਅਸੀਂ ਡੱਕਦੇ ਆ, ਕਹਿ ਦਿੰਦੇ ਆ ਵੀ ਤੁਹਾਡੇ ਸਰਪੰਚ ਸਾਹਿਬ ਜਿਹੜੇ ਉਹ ਬੰਦੇ ਖੜੇ ਹੋਏ ਆ, ਉਹ ਗਾਂਹ ਘੱਲ ਦਿੰਦੇ ਆ ਸਾਨੂੰ ਵੀ ਇੱਥੇ ਸਮਾਨ ਦੀ ਲੋੜ ਨਹੀਂ, ਇੱਥੇ ਪਾਣੀ ਨਹੀਂ ਆਇਆ ਹੋਇਆ।
ਸਰਪੰਚ ਸਾਹਿਬ ਇਦਾਂ ਕਿਉਂ ਕਰ ਰਹੇ ਨੇ?
ਪਤਾ ਨਹੀਂ ਕਿਉਂ ਕਰ ਰਹੇ ਆ ਸਾਡੇ ਨਾਲ, ਕਿਉਂਕਿ
ਜ਼ਿਮੀਂਦਾਰਾਂ ਦੇ ਘਰਾਂ 'ਚ ਰਾਤ ਨੂੰ ਜਾਂਦਾ ਜੀ। ਅਸੀਂ ਇੱਥੇ ਬੰਨ੍ਹ ਤੇ ਖਲੋਤੇ ਵੇਹਨੇ ਆ, ਰਾਤ ਨੂੰ ਤੋੜੇ ਭਰ ਭਰ ਖੜਦੇ ਆ ਜੀ, ਜ਼ਿਮੀਂਦਾਰ ਆਪ ਹੀ ਘਰੇ ਲਈ ਜਾਂਦੇ ਆ ਜੀ।
ਅੱਛਾ, ਤੁਹਾਡੀ ਇਸ ਤਰ੍ਹਾਂ ਇਹੀ ਮੰਗ ਆ ਕਿ ਇਹਨਾਂ ਕੋਲ ਰਾਸ਼ਨ ਨਹੀਂ ਆ ਰਿਹਾ।
ਭਾਜੀ
ਘਰ ਘਰ ਵੰਡਿਆ ਜਾਵੇ। ਜੇ ਰਾਸ਼ਨ ਕੋਈ ਆਉਂਦਾ ਨਾ, ਘਰ ਘਰ ਵੰਡਿਆ ਜਾਵੇ, ਘਰ ਘਰ ਜਾ ਕੇ ਹਾਲਾਤ ਵੇਖੇ ਜਾਣ। ਕਈ ਘਰ ਬਈ ਇਹੋ ਜਿਹੇ ਆ।
ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਘਰਾਂ ਦੀਆਂ ਛੱਤਾਂ ਉੱਤੇ ਤਰਪਾਲਾਂ ਵਿਛਾਈਆਂ ਹੋ ਰਹੀਆਂ ਨੇ, ਕਿ ਲੋਕ ਕਹਿ ਰਹੇ ਆ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਮਿਲ ਰਹੀ, ਤੇ ਲੋਕ ਕਹਿ ਰਹੇ ਆ ਕਿ ਆਪਣੇ ਮੁੱਲ, ਆਪਣੇ ਪੈਸੇ ਦੀਆਂ ਹੀ ਖਰੀਦ ਖਰੀਦ ਕੇ ਤਰਪਾਲਾਂ ਆਪਣੇ ਘਰਾਂ ਦੀਆਂ ਛੱਤਾਂ ਤੇ ਪਾ ਰਹੇ ਨੇ। ਕਿਹਾ ਜਾਂਦਾ ਹੈ ਕਿ ਅੱਜ ਤੋਂ ਥੋੜਾ ਸਮਾਂ ਪਹਿਲਾਂ ਕਿ ਲੈਂਡ ਪੂਲਿੰਗ ਦਾ ਪੰਜਾਬ ਵਿੱਚ ਮੁੱਦਾ ਉੱਠਿਆ ਸੀ, ਕਿਤੇ ਨਾ ਕਿਤੇ ਜ਼ਮੀਨਾਂ ਨੂੰ ਖਤਮ ਕਰਨ ਦਾ ਜਾਂ ਲੋਕਾਂ ਨੂੰ ਸਰਕਾਰਾਂ ਵੱਲੋਂ ਮਜਬੂਰ ਤਾਂ ਨਹੀਂ ਕੀਤਾ ਜਾਂਦਾ ਕਿ ਇਸ ਤਰ੍ਹਾਂ ਦੇ ਹਾਲਾਤ ਜੇ ਪੰਜਾਬ ਵਿੱਚ ਬਣ ਗਏ ਤਾਂ ਅਸੀਂ ਜੋ ਜ਼ਮੀਨਾਂ ਤੇ ਉਹਨਾਂ ਤੇ ਬਹੁਤ ਹੀ ਵੱਧ ਮਾਤਰਾ ਵਿੱਚ ਰੇਤਾ ਚੜ ਜਾਵੇਗਾ, ਤਾਂ ਉਹਨਾਂ ਨੂੰ ਇੱਕ ਸਮੇਂ ਮਜਬੂਰ ਹੀ ਹੋਣਾ ਪਵੇਗਾ। ਤੇ ਇਸ ਚੀਜ਼ ਵਿੱਚ ਕਿਤੇ ਸਰਕਾਰ ਦੀ ਕੋਈ ਸਿਆਸਤ ਤਾਂ ਨਹੀਂ, ਤੁਹਾਨੂੰ ਕੀ ਲੱਗਦਾ?
ਸੁਣਨ ਦੇ ਵਿੱਚ ਤਾਂ ਜੀ ਇਦਾਂ ਹੀ ਆ ਰਿਹਾ, ਜੋ ਲੈਂਡ ਪੂਲਿੰਗ ਤੋਂ ਸਰਕਾਰ ਹਾਰ ਗਈ ਸੀ, ਉਹਨਾਂ ਨੇ ਇਸ ਚੀਜ਼ ਦਾ ਗੁੱਸਾ ਕੱਢਿਆ ਹੈ। ਜਿੱਦਾਂ ਕਿ ਪਾਣੀ ਪਿੱਛੇ ਆ ਰਿਹਾ ਸੀ ਥੋੜਾ ਪ੍ਰੋਪਰ, ਉਹਨੂੰ ਨਾਲ ਦੀ ਨਾਲ ਫਲੱਡ ਗੇਟ ਖੋਲ ਦਿੰਦੇ, ਪਾਣੀ ਅੱਗੇ ਤੁਰਿਆ ਜਾਂਦਾ। ਫਲੱਡ ਗੇਟ ਪਹਿਲਾਂ ਨਹੀਂ ਖੁੱਲੇ, ਕਿਉਂ ਸਾਰੇ ਫਲੱਡ ਗੇਟ ਸੀ ਜਿੱਥੇ ਉਹਨਾਂ ਦੇ ਸਾਰੇ ਸੈਂਟਰ ਦੇ ਬੰਦੇ ਬੈਠੇ ਨੇ।
ਕਿ ਪੰਜਾਬ
ਤੇ ਇੱਕਦਮ ਪਾਣੀ ਡੁੱਬ
ਜੇ ਪਾਣੀ ਨਾਲ ਦੀ ਨਾਲ ਆਉਂਦਾ ਹੋਵੇ, ਨਾਲ ਦੀ ਨਾਲ ਰਿਲੀਜ਼ ਕੀਤਾ ਜਾਵੇ, ਇਹ ਕਦੇ ਹੜ੍ਹ ਜਾਂ ਕਿਸੇ ਦੀ ਬਰਬਾਦੀ ਨਹੀਂ ਹੋਊਗੀ। ਇਹ ਸਰਕਾਰਾਂ ਜਾਣ ਕੇ
ਹਮੇਸ਼ਾ ਹੀ ਇਹ ਏਰੀਆ ਹੜ੍ਹਾਂ ਦੀ ਮਾਰ ਥੱਲੇ ਆ ਜਾਂਦਾ ਹੈ। ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਚੀਜ਼ ਨੂੰ ਨਜਿੱਠਣ ਤੋਂ ਪਹਿਲਾਂ
ਪਹਿਲਾਂ ਕਿ ਪਹਿਲਾਂ ਸਾਰੇ ਅਰੇਂਜਮੈਂਟ ਕਰਨੇ ਚਾਹੀਦੇ ਆ। ਅਸੀਂ ਪਿਛਲੀ ਵਾਰੀ ਵੀ ਲੰਗਰ ਪੰਜ ਛੇ ਵਾਰ ਲੈ ਕੇ ਆਏ ਸੀ। ਇਹ ਸਰਕਾਰਾਂ ਪੰਜਾਬ ਨੂੰ ਡੋਬਣ ਦੀ ਨੀਤੀ ਵਿੱਚ ਆ।
ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਹਨ ASI Balwinder Singh ji. ਆਓ ਉਹਨਾਂ ਨਾਲ ਸਵਾਲ ਜਵਾਬ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਸਰ, ਜੇ ਇਨ ਕੇਸ ਪਾਣੀ ਦਾ ਫਲੋ ਜੇ ਆਪਾਂ ਦੇਖ ਸਕਦੇ ਹਾਂ ਕਿ ਇਹ ਵੱਧਦਾ ਵਾ, ਤੇ ਪ੍ਰਸ਼ਾਸਨ ਵੱਲੋਂ ਕੋਈ ਹੀਲੇ ਕੀਤੇ ਗਏ ਆ ਕਿ ਤੁਹਾਡੇ ਕੋਲ ਕੋਈ ਐਮਰਜੈਂਸੀ ਟੀਮ ਹੈ ਕਿ ਲੋਕਾਂ ਨੂੰ ਜੋ ਬਚਾ ਸਕੇਗੀ?
ਜੀ, ਸਾਡੀ SDRF team ਇੱਥੇ ਪਹੁੰਚੀ ਹੋਈ ਆ, ਜੋ ਕਿ ਜਿਨ੍ਹਾਂ ਨੇ ਕਿ ਪਹਿਲਾਂ ਹੀ ਬਹੁਤ ਉਪਰਾਲੇ ਕਰਕੇ ਵਿੱਚੋਂ ਇਹਨਾਂ ਦੇ ਜੋ ਬੈਠੇ ਬਾਲ ਬੱਚੇ ਵਗੈਰਾ, ਉਹਨਾਂ ਨੂੰ ਸਾਰਿਆਂ ਨੂੰ ਕੱਢ ਲਿਆ ਗਿਆ। ਅਗਰ ਐਮਰਜੈਂਸੀ ਕੋਈ ਆਂਦੀ ਵੀ ਆ ਤਾਂ ਫਿਰ ਵੀ ਮਿਲਟਰੀ ਆਰਮੀ ਵਗੈਰਾ ਇੱਥੇ ਆਲਰੇਡੀ ਲੱਗੀ ਹੋਈ ਹੈ।
ਕਿ ਸਰਕਾਰ ਵੱਲੋਂ ਕੋਈ ਲੋਕਾਂ ਨੂੰ ਜਗ੍ਹਾ ਮੁਹੱਈਆ ਕਰਵਾਈ ਗਈ ਹੈ ਕਿ ਇਹਨਾਂ ਲੋਕਾਂ ਨੂੰ ਜੋ ਹੜ੍ਹਾਂ ਵਿੱਚ ਫਸ ਚੁੱਕੇ ਨੇ, ਉਹਨਾਂ ਨੂੰ ਉੱਥੋਂ ਕਿੱਥੇ ਸ਼ਿਫਟ ਕੀਤਾ ਜਾ ਰਿਹਾ ਹੈ?
ਇਹਨਾਂ ਨੂੰ ਜੀ ਅਲੱਗ-ਅਲੱਗ ਸਕੂਲ ਰਿਲੀਫ ਫਲੱਡ ਉੱਤੇ ਬਣਾਏ ਨੇ ਸੈਂਟਰ, ਉੱਥੇ 'ਚ ਰੱਖਿਆ ਗਿਆ ਉਹਨਾਂ ਨੂੰ। ਉੱਥੇ ਸਾਰਾ ਕੁਝ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ, ਖਾਣ ਪੀਣ ਦੀਆਂ, ਰਹਿਣ ਸਹਿਣ ਦੀਆਂ, ਸਾਰੀਆਂ ਆਲਰੇਡੀ ਸਹੂਲਤਾਂ ਦਿੱਤੀਆਂ ਗਈਆਂ ਉੱਥੇ।
ਠੀਕ ਹੈ। ਕਿ ਜਿਵੇਂ ਆਪਾਂ ਨੂੰ ਦੇਖ ਹੀ ਰਿਹਾ ਕਿ ਪਾਣੀ ਦਾ ਪੱਧਰ ਨੀਵਾਂ ਹੋਣ ਦਾ ਨਾਮ ਨਹੀਂ ਲੈ ਰਿਹਾ, ਕਿ ਇਸ ਤਰ੍ਹਾਂ ਦੇ ਹਾਲਾਤ ਜੋ ਪੰਜਾਬ ਵਿੱਚ ਅਕਸਰ ਹੁੰਦੇ ਹੀ ਰਹਿੰਦੇ ਨੇ। ਆਪਾਂ ਦੇਖ ਸਕਦੇ ਹਾਂ ਕਿ 2023 ਵਿੱਚ ਵੀ ਲੋਕ ਕਹਿ ਰਹੇ ਆ ਕਿ ਇਸ ਤਰ੍ਹਾਂ ਦੇ ਹਾਲਾਤ ਇਹ ਏਰੀਏ ਵਿੱਚ ਬਣ ਚੁੱਕੇ ਸੀ, ਕਿ ਜੇ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਜੇ ਹਾਲਾਤ ਬਣਦੇ ਆ ਕਿ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੀ ਇਹੋ ਜਿਹੇ ਪਲਾਨ ਕੀਤੇ ਗਏ ਆ ਕਿ ਇਹ ਜੋ ਆਪਾਂ ਦੇਖ ਰਹੇ ਆ, ਜੋ ਵੀ ਚੀਜ਼ਾਂ ਹੋ ਰਹੀਆਂ, ਕਿ ਇਹ ਨਾ ਹੋਣ?
ਇੱਦਾਂ ਇਹ ਜੇ ਤੇ ਹੁਣ ਵੀ ਮੀਂਹ ਪਿੱਛੋਂ ਹਟ ਜੇ, ਪਿੱਛੋਂ ਹਿਮਾਚਲ ਚੋਂ ਪਾਣੀ ਹਟ ਜੇ ਆਉਣਾ, ਫੇਰ ਤੇ ਬਿਲਕੁਲ ਹੁਣ ਸਹੀ ਵੀ ਹੋ ਸਕਦਾ। ਤੇ ਬਾਕੀ ਜੇ ਮੀਂਹ ਪਿੱਛੋਂ ਜ਼ਿਆਦਾ ਪੈਂਦਾ ਤੇ ਫੇਰ ਥੋੜਾ ਹੋ ਸਕਦਾ ਕਿ ਗੜਬੜ ਜੀ ਹੋਵੇ, ਪਾਣੀ ਵਧੇ। ਤੇ ਪਾਣੀ ਵਧਣ ਨਾਲ ਇਹ ਬੰਨ ਸੁਰੱਖਿਆ ਵਾ, ਜੇ ਬੰਨ ਥੋੜਾ ਜਿਹਾ ਕੋਈ ਬੰਨ ਨੂੰ ਕੋਈ ਟੁੱਟ ਭੱਜ ਹੁੰਦੀ ਤੇ ਫਿਰ ਇੱਧਰਲੇ ਲੋਕਾਂ ਦਾ ਨੁਕਸਾਨ ਹੁੰਦਾ।
ਬਹੁਤ ਬਹੁਤ ਧੰਨਵਾਦ ASI Balwinder Singh ji ਦਾ।